ਇੱਕ ਪਾਸੇ ਬੋਲਣਾ ਸ਼ੁਰੂ ਕਰ ਦਿਓ ਸਾਰੇ ਜਣੇ ਦੋ ਦੋ ਮਿੰਟ ਦਾ।
ਹਾਂ, ਪਹਿਲਾਂ ਫੌਜੀ ਨੂੰ ਟਾਈਮ ਦਿਓ।
ਇਹਦਾ ਟਾਈਮ ਤਾਂ ਹੁਣ ਤੈਨੂੰ ਹੀ ਦੇਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆ ਸਾਡੇ ਸਤਿਕਾਰਯੋਗ ਬਾਈ ਜੀ ਮਨਜੀਤ ਸਿੰਘ ਤੇ ਨਾਲ ਦੇ ਉਹਨਾਂ ਦੇ ਧਰਮ ਪਤਨੀ ਬੀਬੀ ਮਨਜੀਤ ਕੌਰ ਦੋਨੋਂ ਕੈਨੇਡਾ ਦੀ ਯਾਤਰਾ ਤੇ ਸਫ਼ਰ ਤੇ ਜਾ ਰਹੇ ਹੈ। ਸੋ ਸਾਰੇ ਇਸ ਵੇਲੇ ਮਾਈ ਭਾਈ ਇਕੱਠੇ ਹੋਏ ਹੈ, ਪਿਆਰ ਵਾਲੇ ਤੇ ਉਹ ਪਿਆਰ ਵਾਲੇ ਸਾਰੇ ਇਸ ਟਾਈਮ ਇਕੱਠੇ ਹੈ। ਸਾਰੇ ਅਸੀਂ ਦੁਆਵਾਂ ਕਰਦੇ ਹਾਂ ਕਿ ਸਾਡੇ ਵੀਰ ਜੀ, ਭੈਣ ਜੀ, ਇਹਨਾਂ ਦਾ ਜਿਹੜਾ ਸਫ਼ਰ ਹੈ ਸੁਹਾਂਜਣਾ ਹੋਵੇ। ਵਾਹਿਗੁਰੂ ਆਪ ਅੰਗ ਸੰਗ ਸਹਾਈ ਹੋ ਕੇ ਇਹਨਾਂ ਦੇ ਅੰਗ ਸੰਗ ਰੱਖਿਆ ਕਰੇ, ਹਰੇਕ ਥਾਂ ਤੇ ਆਉਣ ਵਾਲੀਆਂ ਮੁਸ਼ਕਲਾਂ ਨੂੰ ਦੂਰ ਰੱਖੇ ਔਰ ਹਰ ਪ੍ਰਕਾਰ ਦੀਆਂ ਖੁਸ਼ੀਆਂ ਸੁੱਖ ਇਹਨਾਂ ਨੂੰ ਪ੍ਰਦਾਨ ਕਰਨ। ਇੱਥੇ ਵਸਦੇ ਵੀ ਜਿਵੇਂ ਮੌਜਾਂ ਕਰਦੇ ਰਹੇ, ਉਵੇਂ ਕੈਨੇਡਾ ਦੇ ਵਿੱਚ ਵੀ ਮੌਜਾਂ ਕਰਦੇ ਹੋਏ ਜਦੋਂ ਵਾਪਸੀ ਹੋਏਗੀ ਉਦੋਂ ਆਪਦੀ ਉਸੇ ਤਰ੍ਹਾਂ ਸੱਚੇ ਪਾਤਸ਼ਾਹ ਰਹਿਮਤਾਂ ਬਖਸ਼ਿਸ਼ਾਂ ਕਰਨ ਨੂੰ, ਖੁਸ਼ੀਆਂ ਸੁੱਖ ਮਾਣਦੇ ਹੋਏ ਇਹ ਆਪਣਾ ਸਫ਼ਰ ਅ, ਪੂਰਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।